ਕਿੰਨੇ ਦਿਨ ਹੋ ਗਏ, ਕਿਸੇ ਗੱਲਬਾਤ ਦਾ ਵੀ ਨਹੀਂ ਪਤਾ ਲੱਗ ਰਿਹਾ, ਕੀ ਕਰਾਂ?
ਅੱਲਾ ਮਾਂ ਪਾਣੀ।
ਲਿਆ ਪੁੱਤ, ਬਹਿ ਜਾ, ਆ ਜਾ।
ਬੈਠਦੀ ਹਾਂ ਮੈਂ ਤੇਰੇ ਕੋਲ, ਕੰਮ ਤਾਂ ਮੈਂ ਕਰਿਆ ਹੀ ਸੀ ਰਸੋਈ ਵਾਲੇ ਤਾਂ।
ਅੱਛਾ।
ਕਿਵੇਂ ਇਕੱਲੀ ਜੀ ਬੋਲੀ ਜਾਂਦੀ ਸੀ, ਕੀ ਹੋਇਆ?
ਬਸ ਕੁਛ ਨਹੀਂ, ਉਹੀ ਕਹਿੰਦੀ ਸੀ ਮੈਂ ਤਾਂ ਵੀ ਕੋਈ ਪਤਾ ਲੱਗ ਜਾਂਦਾ ਮਾੜਾ ਮੋਟਾ।
ਕੋਈ ਗੱਲ ਨਹੀਂ ਮਾਂ, ਹੁਣ ਤਾਂ ਕਾਲਾ ਵੀਰਾ ਪਤਾ ਕਰੀ ਜਾਂਦਾ ਤੇ ਲਾਡੀ ਵੀ ਪਤਾ ਕਰੀ ਜਾਂਦਾ, ਤੁਸੀਂ ਫਿਕਰ ਨਾ ਕਰੋ, ਸਾਰਾ ਕੁਝ ਠੀਕ ਹੋ ਜਾਊਗਾ। ਆਪਾਂ ਡੈਡੀ ਨੂੰ ਛੇਤੀ ਤੋਂ ਛੇਤੀ ਬਾਹਰ ਕੱਢ ਲਾਂਗੇ।
ਉਹ ਤਾਂ ਤੇਰੀ ਗੱਲ ਠੀਕ ਹੈ ਪੁੱਤ, ਫਿਰ ਵੀ ਤੈਨੂੰ ਪਤਾ ਤਾਂ ਹੈਗਾ ਹੀ ਆ ਹਨਾ, ਜੇ ਤੇਰਾ ਪਿਓ ਆਵੇ ਤਾਂ ਮੈਂ ਘਰੇ ਜਾਂਦੀ ਹੋਵਾਂ। ਲਾਡੀ ਮੈਨੂੰ ਜਾਣ ਨਹੀਂ ਦਿੰਦਾ ਤੇ ਤੇਰੀ ਮਾਂ ਮੈਨੂੰ ਦੇਖ ਕੇ ਰਾਜੀ ਨਹੀਂ।
ਉਹ ਕੋਈ ਨਾ ਮਾਂ, ਤੈਨੂੰ ਮੈਂ ਕਿਹਾ ਨਾ, ਤੂੰ ਮਾਂ ਦੀ ਪਰਵਾਹ ਤਾਂ ਜਮਾਂ ਹੀ ਨਾ ਕਰਿਆ ਕਰ, ਚੁੱਪ ਕਰਕੇ ਆਪਦਾ ਇੱਥੇ ਬੈਠ, ਸਾਰਾ ਕੁਝ ਠੀਕ ਹੋ ਜਾਊਗਾ। ਕੁਛ ਕੁ ਦਿਨ ਹੀ ਜਾਂਦੇ ਆ, ਡੈਡੀ ਘਰੋਂ ਬਾਹਰ ਆ ਜਾਊਗਾ, ਤੁਸੀਂ ਆਪਦੇ ਘਰੇ ਵਗ ਜਾਓ ਫਿਰ।
ਪੁੱਤ ਕਿਵੇਂ ਨਾ ਪਰਵਾਹ ਕਰਾਂ, ਚੱਲ ਲਾਡੀ ਦਾ ਤਾਂ ਸੁਭਾਅ ਬਦਲ ਗਿਆ, ਠੀਕ ਆ, ਤੇ ਉਹਨੂੰ ਉਹਦਾ ਕੀ ਕਰੀਏ? ਉਹ ਤਾਂ ਮੇਰੇ ਕਣੀ ਦੇਖ ਕੇ ਨੱਕ ਬੁੱਲ ਜੇ ਕੱਢੀ ਜਾਂਦੀ ਆ ਨਾ।
ਓਹੋ ਮਾਂ, ਮੰਮੀ ਤਾਂ ਸੁਭਾਅ ਹਮੇਸ਼ਾ ਹੀ ਐਂ ਰਹੂਗਾ, ਤੁਸੀਂ ਫਿਕਰ ਨਾ ਕਰੋ।
ਲੈ ਦੇਖ ਲੈ ਕਿਵੇਂ ਮਾਵਾਂ ਧੀਆਂ ਮੌਜ ਨਾਲ ਸਿਰ ਨਾਲ ਸਿਰ ਜੋੜੀ ਬੈਠੀਆਂ, ਸ਼ਰਮ ਦਾ ਹੀ ਤੋੜਾ ਇਹਨਾਂ ਨੂੰ। ਇੱਕ ਆ ਮਾਂ ਆ ਕੇ ਬਹਿ ਗਈ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਇਹ ਦਿਨੋਂ ਦਿਨ ਮਨਿੰਦਰ ਮੇਰੇ ਹੱਥੋਂ ਨਿਕਲਦੀ ਜਾਂਦੀ ਹੈ, ਆਹ ਮੁੰਡੇ ਨੂੰ ਵੀ ਮਗਰ ਲਾਉਂਦੀ ਹੈ। ਕੁਛ ਨਾ ਕੁਛ ਤਾਂ ਕਰਨਾ ਹੀ ਪਊ ਮੈਨੂੰ। ਪਹਿਲਾਂ ਤਾਂ ਇਹਦੀਆਂ ਮਾਂ ਜੀ ਨੂੰ ਘਰੋਂ ਕੱਢਣਾ ਪਊ ਤੇ ਮਨਿੰਦਰ ਨੂੰ ਵੀ ਦਬਾ ਕੇ ਰੱਖਣਾ ਪਊਗਾ ਤੇ ਮੁੰਡੇ ਨੂੰ ਆਪਦੇ ਵੱਸ 'ਚ ਕਰਨਾ ਪਊਗਾ, ਨਹੀਂ ਤਾਂ ਇਹ ਸਾਰੇ ਘਰ ਤੇ ਕਾਬਜ਼ ਹੋ ਜੂ। ਮੈਨੂੰ ਤਾਂ ਦੇਖ ਦੇਖ ਕੇ ਇੱਕ ਚੜ੍ਹਦੀ ਇਹਨਾਂ ਨੂੰ, ਇੱਕ ਉਤਰਦੀ ਹੈ। ਗਾਹਾਂ ਕੰਮ ਨੂੰ ਅੱਡਾ ਨੌਕਰਾਣੀ ਲਾ ਰੱਖੀ ਹੈ, ਜਣੀ ਦੀ ਆਪ ਦੋਨੇ ਮਾਵਾਂ ਧੀਆਂ ਜੱਜ ਲੱਗੀਆਂ ਹੋਣ। ਮੇਰਾ ਜੀ ਕਰਦਾ ਇੱਥੋਂ ਹੀ ਬੱਕ ਇੱਟ ਮਾਰਾਂ ਇਹਨਾਂ ਦੇ ਸਿਰ 'ਚ।
ਪੁੱਤ ਮੁੰਡਾ ਕਿੱਥੇ ਆ, ਥੱਲੇ ਖੇਡਦਾ ਕਿ ਉੱਤੇ ਬੈੱਡ ਤੇ ਬੈਠਾ?
ਉਹ ਮੰਮੀ ਤਾਂ ਸੁੱਤਾ ਪਿਆ, ਹੁਣੀ ਸਵਾ ਕੇ ਆਈ ਹਾਂ ਹੁਣ ਤਾਂ ਮੈਂ, ਤੁਸੀਂ ਉਹਦੀ ਫਿਕਰ ਨਾ ਕਰੋ।
ਚੱਲ ਵਧੀਆ।
ਜੇ ਤੁਹਾਡੀਆਂ ਮਾਵਾਂ ਧੀਆਂ ਦੀਆਂ ਗੱਲਾਂ ਮੁੱਕ ਗਈਆਂ ਤਾਂ ਕੋਈ ਕੰਮ ਨੂੰ ਹੱਥ ਪਾ ਲਾ, ਚਾਹ ਦੀ ਘੁੱਟੀ ਕਰ ਲਾ।
ਮੰਮੀ ਕੰਮ ਤਾਂ ਸਾਰੇ ਕੀਤੇ ਪਏ ਆ, ਜੇ ਚਾਹ ਪੀਣੀ ਹੈ ਤਾਂ ਪਿਆਰ ਨਾਲ ਵੀ ਕਹਿ ਸਕਦੇ ਆ।
ਹਾਂ, ਕੰਮ ਤਾਂ ਸਾਰੇ ਕੀਤੇ ਪਏ, ਜਾਣੀ ਦੀ ਤੂੰ ਕੀਤੇ ਆ, ਕੰਮ ਨੂੰ ਤਾਂ ਲਾ ਰੱਖੀ ਆ ਨੌਕਰਾਣੀ ਤੁਸੀਂ। ਹਾਂ
ਮੰਮੀ ਤਾਂ ਘਰ ਬਾਹਰ ਦੇ ਕੰਮ ਕਰਦੀ, ਰਸੋਈ ਦਾ ਕੰਮ ਤਾਂ ਮੈਂ ਹੀ ਕਰਦੀ ਆ।
ਹਾਂ, ਰਸੋਈ ਦਾ, ਹਾਂ ਰਸੋਈ ਤੇ ਵੀ ਰੱਖ ਲੈ ਹੁਣ ਇੱਕ, ਜਿਆਦੇ ਔਖੀ ਐ। ਤੇਰੀ ਮਾਂ ਤਾਂ ਵਿਹਲੀ ਹੈਗੀ, ਬੈਠੀ ਰਹਿਣੀ ਐ ਇਹਦੇ ਨਾਲ ਸਾਰਾ ਦਿਨ।
ਫਿਰ ਕੀ ਹੁੰਦਾ ਮੰਮੀ, ਜੇ 2 ਮਿੰਟ ਗੱਲ ਵੀ ਕਰ ਲੈਣੀ ਮੰਮੀ ਨਾਲ।
ਹਾਂ, ਪਰ ਸਾਰਾ ਦਿਨ ਹੀ ਗੱਲਾਂ, ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਇਹੋ ਜਿਹਾ ਕਿਹੜਾ ਤੁਸੀਂ ਅਸੈਂਬਲੀ 'ਚ ਜਾ ਕੇ ਭਾਸ਼ਣ ਦੇਣਾ ਜਿਹੜੀਆਂ ਤੁਹਾਡੀਆਂ ਗੱਲਾਂ ਨਹੀਂ ਮੁੱਕਦੀਆਂ।
ਬਸ ਮੰਮੀ ਤੁਹਾਡੇ ਨਾਲ ਕੌਣ ਕਰੇ।
ਹਾਂ, ਜਾਂ ਬਣਾ ਲਾ ਘੁੱਟ ਚਾਹ ਦੀ।
ਕੋਈ ਗੱਲ ਨਹੀਂ, ਬਣਾ ਲੈਣੀ ਮੰਮੀ।
ਨਾ ਭੈਣੇ ਮੇਰੀ ਗੱਲ ਸੁਣ, ਤੂੰ ਮਾੜੀ ਮੋਟੀ ਤਾਂ ਸ਼ਰਮ ਮੰਨ ਲਾ, ਹੁਣ ਤੂੰ ਆਪਦੇ ਘਰੇ ਵਗ ਜਾ, ਬਥੇਰਾ ਚਿਰ ਹੋ ਗਿਆ ਇੱਥੇ ਬੈਠੀ ਨੂੰ।
ਕੰਮ ਕਰੀ ਜਾਂਦੇ ਹੋ?
ਹਾਂ ਹਾਂ, ਕਰੀ ਜਾਨੀ ਆ ਕੰਮ।
ਅੱਛਾ, ਕੋਈ ਪ੍ਰੋਬਲਮ ਤਾਂ ਨਹੀਂ ਹੈਗੀ ਇੱਥੇ?
ਨਾ ਨਾ, ਤੇਰੇ ਹੁੰਦੇ ਮੈਨੂੰ ਕੀ ਪ੍ਰੋਬਲਮ ਹੋ ਸਕਦੀ ਹੈ?
ਚਲ ਕੋਈ ਨਾ, ਬਸ ਕੰਮ ਕਰੀ ਜਾਓ, ਜਦੋਂ ਕੁਝ ਖਾਣਾ ਪੀਣਾ ਹੁੰਦਾ ਨਾ ਮੈਨੂੰ ਦੱਸ ਦਿਆ ਕਰੋ, ਮੈਂ ਤੁਹਾਨੂੰ ਬਣਾ ਕੇ ਦੇ ਦਿਆ ਕਰੂੰਗੀ।
ਹਾਂ, ਕੋਈ ਨਾ ਕੋਈ ਨਾ, ਠੀਕ ਹੈ, ਚੰਗਾ।
ਠੀਕ ਚੰਗਾ।
ਦੇਖ ਲੈ ਵਿਹਲੜਾਂ ਦੋ ਬੈਠੀਆਂ ਨੇ ਤੇ ਤੀਜੀ ਰਲ ਗਈ ਇਹ, ਕਿਵੇਂ ਦੰਦ ਕੱਢਦੀਆਂ ਨੇ, ਕੰਮ ਦਾ ਡੱਕਾ ਨਹੀਂ ਤੋੜਦੀਆਂ। ਅਕੇ ਅਸੈਂਬਲੀ 'ਚ ਭਾਸ਼ਣ ਦੇਣਾ, ਵੀ ਤੂੰ ਕਿਹੜਾ ਕਿਸੇ ਅਸੈਂਬਲੀ 'ਚ ਭਾਸ਼ਣ ਦੇਣ ਨਾਲੋਂ ਘੱਟ ਹੈਗੀ? ਨਾ ਇਹ ਘੱਟ ਨਾ ਉਹ ਘੱਟ। ਕੋਈ ਨਾ, ਕਰ ਲੋ ਜਿੰਨੀਆਂ ਕੁ ਚਬਰੀਕੀਆਂ ਤੁਹਾਡੇ ਤੋਂ ਰਲ ਮਿਲ ਕੇ ਹੁੰਦੀਆਂ ਨੇ। ਥੋੜੀ ਦਿਨ ਹੀ ਨੇ, ਫਿਰ ਮੰਜੇ ਤੇ ਨਹੀਂ 70 ਤੇ ਬੈਠ ਕੇ ਕੂਕਾ ਰੌਲੀ ਦੇਖੀ ਤਾਂ ਫਿਰ ਕਿਵੇਂ ਪੈਂਦਾ ਹੈ। ਫੇਰ ਆਊਗੀ ਇਹ ਬੁੱਢੜੀ ਦੇ ਧਰਨ ਟਿਕਾਣੇ, ਓਨਾ ਚਿਰ ਇਹ ਵੀ ਨਹੀਂ ਨੱਕ ਤੇ ਮੱਖੀ ਬੈਠਣ ਦਿੰਦੀ। ਸਾਰੇ ਟੱਬਰ ਦਾ ਚੀਂਗ ਚੰਗਿਆੜਾ, ਫੇਰ ਮੇਰੇ ਮਨ ਨੂੰ ਸ਼ਾਂਤੀ ਆਊਗੀ ਫੇਰ।
ਕੋਈ ਨਾ ਭੈਣ ਜੀ, ਵਗ ਜੂੰਗੀ ਮੈਂ ਇੱਥੋਂ, ਪਰ ਜਦੋਂ ਮਨਿੰਦਰ ਖੜੀ ਹੁੰਦੀ ਹੈ ਨਾ, ਉਦੋਂ ਨਾ ਤੁਸੀਂ ਕੁਝ ਬੋਲਿਆ ਕਰੋ, ਉਹਨੂੰ ਤਕਲੀਫ ਹੁੰਦੀ ਆ।
ਅੱਛਾ, ਤੇ ਜਿਹੜੀ ਤੂੰ ਇੱਥੇ ਬੈਠੀ ਐ, ਤੈਨੂੰ ਦੇਖ ਕੇ ਤਕਲੀਫ ਤਾਂ ਮੈਨੂੰ ਵੀ ਹੁੰਦੀ ਐ ਕਿ ਧੀ ਦੀ ਤਕਲੀਫ ਬਾਹਲੀ ਦਿੰਦੀ ਐ ਤੈਨੂੰ।
ਮੈਂ ਹੁਣ ਕਹਿ ਵੀ ਕੀ ਸਕਦੀ ਆ ਤੁਹਾਨੂੰ ਭੈਣੇ।
ਨਾ ਕਹਿ ਲਾ, ਕੋਈ ਨਹੀਂ, ਜੇ ਤੇਰਾ ਹੱਕ ਬਣਦਾ ਕਹਿ ਲਾ, ਇਹੀ ਕਸਰ ਰਹੇਗੀ। ਸ਼ਰਮ ਦੀ ਤੋੜਾ।
ਭੈਣ ਜੀ, ਕੁਛ ਚਾਹੀਦਾ ਤੈਨੂੰ ਖਾਣ ਪੀਣ ਨੂੰ?
ਜੇ ਮਨਿੰਦਰ
ਲਿਆ ਦਿੰਨੀ ਆ ਮੈਂ ਮਨਿੰਦਰ ਤੋਂ।
ਬਸ ਕੁਛ ਨਹੀਂ ਚਾਹੀਦਾ।
ਨਾ ਮੈਨੂੰ ਐਂ ਦੱਸ ਕੁੜੇ, ਤਨਖਾਹ ਤੈਨੂੰ ਅਸੀਂ ਦਿੰਨੇ ਆ ਕਿ ਇਹ ਦਿੰਦੀ ਐ? ਇਹਦੀ ਖਾਤਰਦਾਰੀ ਕਰਦੀ ਐ।
ਓਹੋ ਭੈਣ ਜੀ, ਤੂੰ ਤਾਂ ਊਂ ਗੁੱਸਾ ਕਰ ਗਈ, ਇਹ ਰਿਸ਼ਤੇਦਾਰ ਨਹੀਂ ਆਈ ਹੋਈ ਹੈ ਨਾ ਘਰੇ, ਮੈਂ ਤਾਂ ਤਾਂ ਕਰਕੇ ਪੁੱਛ ਲਿਆ।
ਹਾਂ, ਅਸੀਂ ਤਾਂ ਮੈਂ ਕਹਿੰਦੇ ਘਰੋਂ ਬਾਹਰ ਆਏ ਹੋਏ ਆ, ਕਰਦੀ ਐ ਗੱਲਾਂ। ਮੇਰੀ ਗੱਲ ਸੁਣ ਲੈ, ਐਵੇਂ ਬਾਹਲੀ ਇਹਦੀ ਪੂਛ-ਪੂਛ ਕਰਨ ਦੀ ਲੋੜ ਨਹੀਂ। ਜਿਹੜੇ ਤੇਰੇ ਘਰ ਦੇ ਕੰਮ ਐ ਨਾ, ਚੁੱਪ ਕਰਕੇ ਉਹ ਕਰ ਲਿਆ ਕਰ। ਨਾਲੇ ਜਦੋਂ ਵਿਹਲੀ ਹੋ ਗਈ ਮੈਨੂੰ ਦੱਸ ਦੀਂ, ਮੇਰੇ ਗੋਡੇ ਤੇ ਤੇਲ ਮਲੀ ਫਿਰ ਦੁਖੀ ਜਾਂਦਾ ਹੈ।
ਕੋਈ ਨਾ ਜੀ, ਮਲ ਦੂੰਗੀ, ਕਰ ਦੂੰਗੀ ਮਾਲਸ਼।
ਹਾਂ।
ਕੋਈ ਨਾ ਭੈਣੇ, ਤੂੰ ਆਪਦਾ ਕੰਮ ਕਰ ਲੈ।
ਹਾਂ ਠੀਕ ਹੈ ਜੀ, ਠੀਕ।
ਕਿਵੇਂ ਕਣੱਖੀ ਜੀ ਝਾਕਦੀ ਐ। ਭੈਣ ਜੀ, ਕੁਛ ਚਾਹੀਦਾ ਤਾਂ ਨਹੀਂ?
ਦੇਖ ਤਾਂ ਲੈ ਕਿੰਨਾ ਤੱਤਾ ਬੋਲਦੀ ਐ, ਹਲੇ ਕਹਿੰਦੀ ਮੇਰੇ ਗੋਡੇ ਤੇ ਮਾਲਸ਼ ਕਰਦੀ ਆ। ਸਫਾਰੀ ਮੈਨੂੰ ਨਾ ਜਵਾਕ ਜੇ ਦੀ ਦੇਤੀ, ਜੇ ਕਿਤੇ ਤੇਰੀ ਦਿੱਤੀ ਹੁੰਦੀ ਨਾ, ਹੁਣ ਨੂੰ ਕਿੱਦੇ ਦੀ ਤੇਰੀ ਸੰਗੀ ਦੱਬੀ ਹੁੰਦੀ, ਕੰਮ ਨਿਬੜਿਆ ਹੁੰਦਾ। ਕੋਈ ਨਾ, ਕਰੂੰ ਤੇਰੇ ਗੋਡੇ ਦੀ ਮਾਲਸ਼ ਸਮਾਰ ਕੇ, ਡਾਕਟਰ ਵੀ ਹੈਰਾਨ ਰਹਿਣਗੇ ਵੀ ਗੋਡੇ ਦੀ ਚੱਪਣੀ ਕਿੱਧਰ ਨੂੰ ਪਾਈਏ। ਫੇਰ ਲੱਗੂ ਤੈਨੂੰ ਸਮਾਰ ਕੇ ਸੇਕ। ਆਈ ਆ ਵੱਡੀ 12 ਤਾਲੀ।
ਭੈਣ ਜੀ, ਇੱਕ ਗੱਲ ਪੁੱਛਾਂ ਮੈਂ ਤੁਹਾਨੂੰ?
ਪੁੱਛ ਲਾ।
ਭੈਣ ਜੀ, ਤੁਸੀਂ ਇਹਨਾਂ ਦੁੱਖ ਕਾਹਤੋਂ ਮਨਾਉਂਦੇ ਹੋ ਮੇਰਾ? ਜੇ ਮੈਂ ਉਰੇ ਆ ਗਈ ਮਨਿੰਦਰ ਨਾਲ, ਤੁਹਾਡਾ ਪੁੱਤ ਹੀ ਲੈ ਕੇ ਆਇਆ ਮੈਨੂੰ ਉਰੇ।
ਇਸੇ ਗੱਲ ਤੇ ਤਾਂ ਰੋਣੇ ਐ ਵੀ ਮੇਰਾ ਪੁੱਤ ਮਗਰ ਲਾ ਰੱਖਿਆ ਤੁਸੀਂ, ਆਕੇ ਦੁੱਖ ਕਾਹਦਾ ਹੈਗਾ ਨਾ। ਹੋਰ ਮੈਂ ਇੱਥੇ ਖੁਸ਼ੀ 'ਚ ਢੋਲ ਵਜਾ ਦਿਆਂ ਵੀ ਤੂੰ ਮੇਰੇ ਘਰੇ ਬੈਠੀ ਐ?
ਭੈਣ ਜੀ, ਕੋਈ ਗੱਲ ਨਹੀਂ, ਅੱਜ ਲਾਡੀ ਗਿਆ ਹੋਇਆ ਸਾਰਾ ਕੁਝ ਪਤਾ ਕਰਨ ਵਾਸਤੇ। ਜਦੋਂ ਮਨਿੰਦਰ ਦਾ ਪਿਓ ਆ ਗਿਆ, ਮੈਂ ਵਗ ਜਾਣਾ ਆ। ਹੋ ਸਕਦਾ ਕੋਈ ਗੱਲਬਾਤ ਅੱਜ ਹੀ ਬਣ ਜੇ।
ਨਹੀਂ, ਇਹ ਗੱਲਾਂ ਤਾਂ ਤੂੰ ਭੁੱਲ ਹੀ ਜਾ ਵੀ ਮਨਿੰਦਰ ਦਾ ਪਿਓ ਬਾਹਰ ਆਜੂ ਜੇਲ੍ਹ 'ਚ। ਜਿਹੜੀ ਕਰਤੂਤ ਉਹਨੇ ਕੀਤੀ ਹੈ ਨਾ, ਉਹਨੂੰ ਤਾਂ ਉਮਰ ਕੈਦ ਹੋਊ, ਉਹ ਤਾਂ ਜੇਲ੍ਹ 'ਚ ਹੀ ਸੜੂ, ਜੇਲ੍ਹ 'ਚ। ਹੰ। ਮਨਿੰਦਰ ਦਾ ਪਿਓ ਜਦੋਂ ਬਾਹਰ ਆ ਗਿਆ।
ਪ੍ਰੀਤ ਮੇਰਾ ਲਹੂ ਪੀ ਜਾਂਦੀ ਆ ਯਾਰ, ਪੰਗਾ ਲੈ ਲਿਆ ਮੈਂ ਤਾਂ, ਪਤਾ ਨਹੀਂ ਕਿੱਥੇ ਰਹੀ। ਐ ਨਹੀਂ ਪਤਾ ਆਊਗੀ ਕਿ ਨਾ ਆਊਗੀ।
ਕਿਵੇਂ ਆ ਰਾਜਪਾਲ?
ਠੀਕ ਆ, ਤੂੰ ਦੱਸ ਕਿਵੇਂ ਆ?
ਮੈਂ ਵਧੀਆ। ਆਹ ਲੈ ਪੈਸੇ।
ਕਿੰਨੇ ਆ?
4 ਲੱਖ।
4 ਲੱਖ? ਤੈਨੂੰ ਕਿਹਾ ਤਾਂ ਸੱਤ ਆ ਯਾਰ।
ਮੇਰੇ ਤੋਂ ਲੈ, ਅੱਧੀ ਗੱਲ ਕੀ ਸੁਣਦੀ ਆ?
ਅੱਧੀ ਗੱਲ ਹੀ ਸੁਣਦੀ ਆ।
ਜਿੰਨੇ ਮੇਰੇ ਤੋਂ ਪੈਸੇ ਦਾ ਇੰਤਜ਼ਾਮ ਹੋਇਆ, ਮੈਂ ਲੈ ਆਈ। ਨਾ ਮੈਨੂੰ ਐਂ ਦੱਸ, ਮੈਂ ਆਪਣੇ ਨਾਨਕੇ ਗਈ ਹੋਈ ਸੀਗੀ, ਤੂੰ 2 ਦਿਨਾਂ 'ਚ ਕੀਤਾ ਕੀ ਹੈ? ਮੈਨੂੰ ਕਹਿੰਦਾ ਘਰ ਦਾ ਵਾਰਿਸ ਮਾਰ ਦੂੰਗਾ, ਮਾਰਤਾ ਤੂੰ?
ਓਏ ਉਹੀ ਕਰੀ ਜਾਂਦਾ ਸਕੀਮ, ਉਸੇ ਨੂੰ ਪੈਸੇ ਦੇਣੇ ਆ।
ਉਸੇ ਨੂੰ ਪੈਸੇ ਦੇਣੇ ਆ? ਕੀ ਮਤਲਬ ਹੈ ਤੇਰਾ?
ਉਹ ਕੁੜੀ ਬੁਲਾਈ ਆ ਯਾਰ ਕੋਈ ਸਾਹਿਬਾਪੁਰ ਤੋਂ। ਪ੍ਰੀਤੋ।
ਤੇ ਫਿਰ?
ਪ੍ਰੀਤੋ ਆ, ਉਹ ਕਰ ਦੂਗੀ ਹੱਲ ਬਸ। ਜਾਵੜੀ ਉਹਨਾਂ ਦੇ ਘਰੇ ਦੱਸਤਾ ਸਾਰਾ ਕੁਝ ਉਹ।
ਐਵੇਂ ਨਾ ਕਿਸੇ ਤੇ ਵਿਸ਼ਵਾਸ ਕਰਿਆ ਕਰ। ਜਿੰਨੇ ਪੈਸੇ ਦਾ ਮੈਂ ਇੰਤਜ਼ਾਮ ਕਰਿਆ, ਉਹਦੇ ਤੇ ਨਾ ਲੁਟਾ ਦੀ। ਕੀ ਪਤਾ ਉਹ ਕੰਮ ਕਰੇ ਚਾਹੇ ਨਾ ਕਰੇ।
ਨਹੀਂ ਨਹੀਂ, ਪੱਕਾ ਕੰਮ ਕਰੂਗੀ ਉਹ ਸਾਰਾ। ਵੀਡੀਓ ਕਾਲ ਤੇ ਮੈਨੂੰ ਦਿਖਾਤਾ ਉਹਨੇ, ਉਹਨਾਂ ਦੇ ਘਰੇ ਐਂਟਰ ਹੋ ਗਈ ਉਹ, ਫੈਮਿਲੀ ਦੇ ਵਿੱਚ ਵਿਚਰ ਗਈ, ਕੰਮ ਵਾਲੀ ਬਣ ਕੇ ਗਈ ਆ ਉਹਨਾਂ ਦੀ ਉਹ।
ਪੱਕੀ ਗੱਲ ਹੈ ਨਾ?
ਜਮਾਂ।
ਝੂਠ ਤਾਂ ਨਹੀਂ ਬੋਲਦਾ?
ਜਮਾਂ ਪੱਕੀ।
ਚਲ ਮੇਰੀ ਗੱਲ ਸੁਣ, ਆ 4 ਲੱਖ ਫੜ।
ਤਿੰਨ ਦਾ ਹੱਲ ਕਦੋਂ ਕਰੇਂਗੀ?
ਮੇਰੀ ਗੱਲ ਸੁਣ ਲਾ।
ਹੂੰ।
ਜਦੋਂ ਘਰ ਦਾ ਵਾਰਿਸ ਮਰ ਗਿਆ ਨਾ, ਉਦੋਂ ਬਾਕੀ ਪੈਸੇ ਦਾ ਇੰਤਜ਼ਾਮ ਵੀ ਮੈਂ ਕਰ ਦਾਂਗੀ। ਪਰ ਤੂੰ ਮੈਨੂੰ ਕਿਹਾ ਸੀਗਾ ਵੀ ਇੱਕ ਦਿਨ ਚ ਵਾਰਿਸ ਖਤਮ ਕਰ ਦੂੰਗਾ, ਤੂੰ ਆਪਣੀ ਜ਼ੁਬਾਨ ਤੇ ਤਾਂ ਨਹੀਂ ਰਿਹਾ। ਮੈਂ ਆਪਣੀ ਜ਼ੁਬਾਨ ਤੇ ਰਹੀ ਹਾਂ, ਪੈਸੇ ਲੈ ਕੇ ਆਈ ਹਾਂ, ਚਾਹੇ ਘੱਟ ਹੀ ਲੈ ਕੇ ਆਈ ਹਾਂ ਮੈਂ।
ਉਹ ਇੱਕ ਦਿਨ ਚ ਯਾਰ, ਹੁਣ ਤੈਨੂੰ ਤੂੰ ਕੀਤਾ ਤਾਂ ਸੀਗਾ ਇੱਕ ਦਿਨ ਵਾਲਾ ਕੰਮ, ਮੈਂ ਨਹੀਂ ਤੈਨੂੰ ਕਿਹਾ ਸੀਗਾ ਵੀ ਅੱਜ ਹੀ ਕਰਦੇ ਕੰਮ? ਦੇਖ ਲੈ ਤੂੰ ਆਪਦੇ ਘਰੇ ਆ ਗਈ ਨਾ, ਤਾਂ ਕਰਕੇ ਮੈਂ ਉੱਥੋਂ ਮੈਨੂੰ ਜਦੋਂ ਸੱਟ ਲੱਗੀ ਫਿਰ ਮੈਂ ਸਿਆਣਾ ਹੋ ਗਿਆ।
ਅੱਛਾ, ਸਿਆਣਾ ਹੋ ਗਿਆ।
ਮੈਂ ਕਿਹਾ
ਮੇਰਾ ਤਾਂ ਉੱਥੇ ਦਿਲ ਨਹੀਂ ਲੱਗਿਆ ਹੈਗਾ, ਤਾਂ ਮੈਂ ਇੱਥੇ ਆ ਗਈ ਆਪਣੇ ਘਰੇ।
ਫੋਨ ਫਾਨ ਕਿਉਂ ਨਹੀਂ ਚੱਕਦੀ ਤੂੰ ਮੇਰਾ?
ਫੋਨ ਕੀ ਚੱਕਾਂ ਮੈਂ ਉੱਥੇ? ਸਾਰਾ ਟੱਬਰ ਤਾਂ ਮੇਰੇ ਮੂਹਰੇ ਬਹਿ ਜਾਂਦਾ ਵੀ ਤੂੰ ਕਿਉਂ ਆਈ ਆ, ਕਿਉਂ ਆਈ ਆ, ਵੀ ਲੈ ਦੱਸ ਛੁੱਟੀਆਂ ਕੱਟਣ ਨਹੀਂ ਆ ਸਕਦੀ।
ਮੂਹਰੇ ਬੈਠਣ ਨੂੰ ਕਿਹੜਾ ਸ਼ੀਸ਼ਾ ਯਾਰ ਤੂੰ। ਚੱਲ ਕੋਈ ਨਹੀਂ, ਵਾਰਸ ਦਾ ਹੱਲ ਤਾਂ ਹੋ ਜਾਊਗਾ। ਉਦੋਂ ਬਾਅਦ ਰਾਹ ਚੋਂ ਕੰਡਾ ਤੇਰੇ ਸਰਦਾਰ ਜੀ ਦਾ ਵੀ ਕੱਢਣਾ ਗਾ, ਇਹ ਵੀ ਯਾਦ ਰੱਖੀ ਗੱਲ, ਪੈਸੇ ਹੋਰ ਵੀ ਚਾਹੀਦੇ ਆ।
ਪੈਸੇ ਹੋਰ ਦਾ ਤਾਂ ਮੈਂ ਹਿੱਲਾ ਕਰ ਦਾਂਗੀ, ਉਹ ਤਾਂ ਮੇਰੇ ਤੋਂ ਤਲਾਕ ਲੈਣ ਨੂੰ ਫਿਰਦਾ ਆ।
ਉਹ ਜਾ ਯਾਰ, ਕਿਹੜੀਆਂ ਗੱਲਾਂ ਕਰਦੀਆਂ ਤੂੰ? ਐ ਗੱਲਾਂ ਨਹੀਂ ਤਲਾਕ ਹੋ ਜਾਂਦੇ ਹੁੰਦੇ ਆ। ਕੋਈ ਗੱਲ ਨਹੀਂ, ਤੈਨੂੰ ਮੈਂ ਉੱਥੇ ਹੀ ਵਸਾ ਕੇ ਦਿਖਾਊਂਗਾ, ਇੱਥੇ ਹੀ ਤੂੰ ਆ, ਇੱਥੇ ਹੀ ਮੈਂ ਆ, ਦੇਖਦੀ ਜਾ ਬੰਦਾ ਕੀ ਆ।
ਮੈਂ ਤਾਂ ਉਸ ਘਰੇ ਵਸਣਾ ਹੀ ਨਹੀਂ, ਮੈਂ ਤਾਂ ਸਾਰੇ ਟੱਬਰ ਨੂੰ ਮਾਰ ਕੇ ਨਾ ਸਾਰੀ ਜ਼ਮੀਨ ਤੇ ਕਬਜ਼ਾ ਕਰਨਾ ਹੈ।
ਉਹ ਇਹੀ ਤਾਂ ਮੈਂ ਸਕੀਮ ਲਾਈ ਹੈ ਨਾ ਵੀ ਤੇਰੇ ਉੱਥੇ ਪੈਰ ਲੱਗ ਜਾਣ ਯਾਰ, ਰਾਜ ਆਪਣਾ ਹੋ ਜੇ। ਹੋਰ ਦੱਸ ਕਿਉਂ ਪਾਪੜ ਵੇਲੀ ਜਾਂਦੇ ਇਹਨੇ, ਖਰਚਾ ਕਿੰਨਾ ਹੋਈ ਜਾਂਦਾ।
ਖਰਚਾ ਤਾਂ ਹੋ ਹੀ ਜਾਂਦਾ, ਕੰਮ ਵੀ ਬਣੇ ਨਾ, ਕੰਮ ਤਾਂ ਆਪਣਾ ਕੋਈ ਬਣ ਨਹੀਂ ਰਿਹਾ ਹੈਗਾ।
ਕੰਮ ਹਫਤੇ ਦੇ ਵਿੱਚ ਵਿੱਚ ਸਾਰਾ ਹੋ ਜਾਊਗਾ ਡਨ। ਉਦੋਂ ਬਾਅਦ ਸਰਦਾਰ ਜੀ ਦੀ ਵਾਰੀ ਆਈ ਲੈ ਜਾਗਾ, ਉਹਨੂੰ ਸਾਂਭੂਗਾ ਮੈਂ, ਉਹਨੂੰ ਆਪ ਸਾਂਭੂਗਾ।
ਤੂੰ ਤਾਂ ਮੈਨੂੰ ਲੱਗਦਾ ਗੱਲਾਂ ਮਾਰਨ ਜੋਗਾ ਹੀ ਆ, ਕੰਮ ਤੇ ਤੋਂ ਕੁਝ ਨਹੀਂ ਹੋਣਾ। ਦੇਖਦੀ ਆ ਹਫਤਾ ਵੀ, ਪਹਿਲਾਂ ਇੱਕ ਦਿਨ ਦਿੱਤਾ ਸੀ, ਹੁਣ ਹਫਤਾ ਦੇ ਰਹੀ, ਹਫਤੇ ਤੋਂ ਬਾਅਦ ਮੈਂ ਕੋਈ ਦਿਨ ਨਹੀਂ ਦੇਣਾ। ਫਿਰ ਮੈਂ ਜਾਣਾ ਚਾਹੇ ਮੇਰਾ ਕੰਮ ਜਾਣੇ।
ਹਫਤਾ ਤਾਂ ਬਾਹਲਾ। ਓਏ ਚੰਗਾ ਬਾਬਾ ਯਾਰ, ਕਿਉਂ ਐਵੇਂ ਕੰਨ ਖਾਈ ਜਾਂਦਾ? ਦੇਖ ਤਾਂ ਲੈ ਪਹਿਲਾਂ ਕਿੱਥੋਂ ਤੱਕ ਤਾਂ ਆ ਗਏ ਹੁਣ ਹੈ। ਹੌਲੀ ਹੌਲੀ ਕਰਾਂਗੇ ਧਿਆਨ ਨਾਲ ਕੰਮ, ਵੀ ਕਿਸੇ ਨੂੰ ਪਤਾ ਵੀ ਨਾ ਲੱਗੇ, ਨਾਲੇ ਸੱਪ ਮਰ ਜੇ ਨਾਲੇ ਸੋਟੀ ਬਚ ਜੇ।
ਸਹੀ ਗੱਲ ਆ, ਮੈਨੂੰ ਤਾਂ ਟੈਨਸ਼ਨ ਜੀ ਹੋਈ ਜਾਂਦੀ ਆ, ਪਤਾ ਨਹੀਂ ਮੇਰੀ ਜ਼ਿੰਦਗੀ 'ਚ ਕੀ ਹੋਈ ਜਾਂਦਾ। ਚੰਗਾ ਭਲਾ ਉਸ ਦਿਨ ਨਾ ਮੈਂ ਦਵਾਈ 2 ਦਿਨ ਠਹਿਰ ਕੇ ਪਾਉਂਦੀ ਸੀ ਉਹਨਾਂ ਦੀ ਚਾਹ 'ਚ, ਤੇ ਤੂੰ ਕਾਹਲੀ ਕਰਤੀ, ਤੇਰੀ ਕਾਹਲੀ ਕਰਕੇ ਸਾਰਾ ਕੰਮ ਵਿਗੜਿਆ, ਹੋਰ ਕੋਈ ਗੱਲ ਨਹੀਂ।
ਉਹ ਮੈਨੂੰ ਗਰਮੀ ਵਾਲੀ ਆ ਉਹਦੇ ਤੇ, ਤੇਰੇ ਵੱਡੇ ਸਰਦਾਰ ਤੇ ਯਾਰ, ਮੈਥੋਂ ਰੁਕੇ ਨਹੀਂ ਗਿਆ, ਤਾਂ ਹੀ ਤਾਂ ਤੈਨੂੰ ਕਿਹਾ ਸੀਗਾ ਜਲਦੀ ਜਲਦੀ ਕੰਮ ਨਿਬੇੜ ਦਾ।
ਤੈਨੂੰ ਚੰਗੀ ਤਰ੍ਹਾਂ ਪਤਾ ਕਾਹਲੀ ਵਾਲਾ ਕੰਮ ਨਾ ਹਮੇਸ਼ਾ ਇਹੋ ਜਿਹਾ ਹੀ ਬਣਦਾ ਆਪਣੇ ਨਾਲ।
ਤਾਂ ਹੀ ਰੁਕ ਗਿਆ ਫਿਰ ਮੈਂ, ਹੁਣ 5-7 ਦਿਨ ਦਾ ਤਾਂ ਹੀ ਟਾਈਮ ਲਿਆ।
ਚੱਲ ਕੋਈ ਨਾ, ਤੂੰ ਆ ਕੰਮ ਕਰਦੀ, ਮੈਂ ਹੁਣ ਘਰੇ ਜਾਵਾਂ।
ਉਹ ਤਾਂ ਤੂੰ ਪੈਸੇ ਨਾਲ ਐਡਜਸਟਮੈਂਟ ਕਰ ਜਲਦੀ ਆਪਦੀ ਮੰਮੀ।
ਤੂੰ ਪਹਿਲੇ ਕੰਮ ਕਰਦੀ ਆ, ਤੇਰੇ ਮੂਹਰੇ ਹੱਥ ਬੰਨੇ, ਪੈਸੇ ਦਾ ਹੀਲਾ ਵੀ ਮੈਂ ਕਰ ਦਾਂਗੀ।
ਉਹ ਯਾਰ ਕੰਮ ਫੇਰ ਹੀ ਹੋਊਗਾ ਜੇ ਪੈਸਾ ਸਿੱਟਾਂਗੇ ਆਪਾਂ, ਐ ਬਿਨਾਂ ਪੈਸੇ ਤੋਂ ਰਿਸਕ ਕੌਣ ਲੈਂਦਾ ਬੁਲਬੁਲ?
ਚੱਲ।
ਜਵਾਕਾਂ ਵਾਲੀ ਗੱਲ ਨਾ ਕਰਿਆ ਕਰ ਤੂੰ।
ਚੱਲ ਕੋਈ ਨਾ।
ਹੈਂ?
ਚੰਗਾ, ਹੁਣ ਮੈਂ ਜਾਂਦੀ ਆ।
ਚੱਲ ਫੋਨ ਫਾਨ ਕਰ ਲਿਆ ਕਰ, ਬਾਕੀ ਮੇਰੇ ਤੇ ਛੱਡ ਦੇ।
ਠੀਕ ਹੈ, ਤੇਰੇ ਤੇ ਹੀ ਸਾਰਾ ਕੁਝ ਛੱਡਿਆ ਹੋਇਆ ਹੈ। ਦੇਖਦੀ ਹਾਂ ਹੁਣ ਤੂੰ ਕੀ ਕੁਛ ਕਰਦਾ।
ਚੱਲ ਜਾ ਵੜਾ, ਬਹੁਤ ਸਿਆਣੀ ਹੈ। ਚੱਲ 4 ਲੱਖ ਤਾਂ ਆਇਆ ਉੱਥੋਂ, ਲੱਖ 1.5 ਲੱਖ ਚ ਕਿਰਾਂ ਨੂੰ ਬਰਾ ਲਾਂਗੇ, 2-2.5 ਲੱਖ ਨਾਲ ਉਹਦਾ ਠੱਗ ਟਕਾ ਚੱਲੀ।
ਖੇਡੀ ਆਪਾਂ ਕੋਰ ਕੰਡੇ ਚੂਹੇ ਲੰਡੇ, ਆ ਗਈ ਪੈੜ, ਆ ਗਈ ਪੈੜ, ਤੇ ਆ ਗਿਆ, ਤੇ ਆ ਗਿਆ, ਤੇ ਆ ਗਿਆ, ਓਏ ਮੇਰੀ ਬੁੱਗੂ ਤੇ ਆ ਗਿਆ ਓਏ। ਲੈ ਤੂੰ ਮੇਰੇ ਕਰ ਕਰਦੇ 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 ਕਰਦੇ, ਓਏ ਹੋਏ ਹੋਏ ਹੋਏ, ਪਪਲੂ ਜਾ। ਮੇਰੀ ਗੱਲ ਸੁਣ ਓਏ, ਚੀਜੀ ਖਾਏਗਾ? ਖਾਏਗਾ ਚੀਜੀ? ਇਹ ਲੈ, ਆ ਦੇਖ ਚੀਜੀ ਹੈ, ਕਿਸੇ ਨੂੰ ਦੱਸੀ ਨਾ ਚੰਗਾ ਵੀ ਮੈਨੂੰ ਕਿਹਨੇ ਦਿੱਤੀ ਹੈ। ਖਾ ਲਈ, ਖਾਣੀ ਪੀਣੀ ਹੈ। ਇਹ ਲੈ ਲੈ ਮਹਾਰਾਣੀ, ਪਈਆਂ ਰਹੋ ਅੰਦਰ ਮੌਜਾਂ ਨਾਲ ਏਸੀ ਵਾਲੇ ਕਮਰੇ 'ਚ। ਅੱਜ ਇਹਨੂੰ ਕੋਈ ਨਹੀਂ ਬਚਾ ਸਕਦਾ, ਹੈ ਨਾ ਪੁੱਤ? ਆਪਾਂ ਲੁਕੀ ਮਿਚੀ ਖੇਡਾਂਗੇ, ਹੈ ਨਾ? ਮੈਂ ਲੁਕਾਂ ਜਾ ਕੇ, ਤੂੰ ਫਿਰ ਪਾਲੇਗਾ ਮੈਨੂੰ, ਹੈ ਨਾ? ਹਾਂ, ਕਾਲ ਹੈ ਪੁੱਤ ਅੱਜ ਤੇਰਾ ਕਾਲ।
ਪੁੱਤ ਓਏ, ਇੱਥੇ ਬੈਠਾ ਕੱਲਾ ਹੈ? ਆਹ ਦਵਾਈ ਤੂੰ ਕਿਉਂ ਚੱਕੀ ਬੈਠਾ? ਪੀਤੀ ਤਾਂ ਨਹੀਂ ਪੁੱਤ? ਹੈਂ? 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 ਕੌਣ? ਮਨਿੰਦਰ, ਮਨਿੰਦਰ, ਓ ਬੇਬੇ, ਕਮਾਲ ਹੋ ਗਈ ਯਾਰ। ਕੌਣ ਆ ਪੁੱਤ?
ਕੀ ਹੋ ਗਿਆ ਜੀ?
ਹੋਣਾ ਕੀ ਹੈਗਾ? ਆਹ ਦੇਖ, ਆਹ ਦੇਖ, ਕਾਹਦੀ ਦਵਾਈ ਹੈ ਇਹ? ਕਿੱਥੋਂ ਚੱਕੀ ਹੈ ਪੁੱਤ ਇਹ? ਹੈਂ? ਉੱਥੋਂ ਚੱਕ ਲਈ?
ਕੀ ਹੋ ਗਿਆ?
ਤੁਹਾਡੇ ਤੋਂ ਇੱਕ ਜਵਾਕ ਦਾ ਧਿਆਨ ਨਹੀਂ ਰੱਖਿਆ ਜਾਂਦਾ, ਆਰਾਮ ਨਾਲ ਅੰਦਰ ਪਈ ਹੋ ਤੁਸੀਂ।
ਵੇ ਗੱਲ ਕੀ ਹੋ ਗਈ, ਗੱਲ ਤਾਂ ਦੱਸ ਦੇ।
ਆ ਦਵਾਈ ਦੇਖ ਲੈ ਬੇਬੇ, ਪਸ਼ੂਆਂ ਵਾਲੀ ਦਵਾਈ ਹੈ, ਜੇ ਕਿਤੇ ਪੀ ਜਾਂਦਾ ਹੈ ਫੇਰ?
ਬੂ ਮੈਂ ਮਰ ਜਾਂ।
ਪੀਤੀ ਤਾਂ ਨਹੀਂ?
ਹੈਂ? ਤੇ ਕੰਨੇ ਖੜੇ
ਉਹਨੂੰ ਪੁੱਛਦੀ ਐ, ਇਹ ਤਾਂ ਇਹਦੇ ਕੰਮ ਨੇ। ਮੈਨੂੰ ਤਾਂ ਐ ਨਹੀਂ ਸਮਝ ਲੱਗਦੀ ਵੀ ਘਰ ਦੇ ਕੰਮ ਤਾਂ ਆਹ ਕਰ ਦਿੰਦੀ ਐ, ਤੂੰ ਕਿਹੜੇ ਕੰਮਾਂ ਚ ਉਲਝੀ ਹੋਈ ਐ ਵੀ ਜਵਾਕ ਦਾ ਧਿਆਨ ਨਹੀਂ ਰੱਖ ਸਕਦੀ?
ਮੰਮੀ, ਤੁਹਾਡੇ ਕੋਲ ਤਾਂ ਛੱਡ ਕੇ ਗਈ ਸੀਗੀ ਜਵਾਕ ਨੂੰ।
ਛੱਡ ਕੇ ਗਈ ਸੀ, ਤੂੰ ਲਾ ਕੇ ਏਸੀ ਪਈ ਰਿਹਾ ਕਰ।
ਮੇਰੀ ਨਾ ਗੱਲ ਸੁਣ ਲਓ, ਠੀਕ ਆ? ਤੁਹਾਡੀ ਜਮਾ ਹੀ ਛੱਡ ਲਈ ਪਈ ਹੈਗੀ। ਨਾਲੇ ਤੈਨੂੰ ਕਾਹਦੇ ਵਾਸਤੇ ਰੱਖਿਆ? ਘਰ ਦੇ ਕੰਮ ਤੂੰ ਕਰ ਦਿੰਦੀ ਆ ਸਾਰੇ, ਤੁਹਾਡੇ ਤੋਂ ਕੱਲਾ ਇੱਕ ਜਵਾਕ ਵੀ ਨਹੀਂ ਸਾਂਭਦਾ।
ਜੀ ਸੱਚੀ, ਮੈਂ ਬੇਬੇ ਕੋਲ ਛੱਡ ਕੇ ਗਈ ਸੀ, ਇਹ ਕਹਿੰਦਾ ਦਾਦੀ ਕੋਲ ਜਾਣਾ।
ਤੈਨੂੰ ਪਤਾ ਨਾ ਕਿੰਨੀਆਂ ਸੁੱਖਾਂ ਨਾਲ ਲਿਆ ਜਵਾਕ ਮੈਂ, ਤੇ ਮੇਰੇ ਜਵਾਕ ਨੂੰ ਕੁਝ ਵੀ ਹੋ ਗਿਆ ਨਾ, ਹਿਸਾਬ ਵਾਲੀ ਤੇਰਾ ਬਣਨਾ ਕੀ ਆ ਫਿਰ?
ਸਵੇਰ ਦੀ ਉਹਨੂੰ ਜਵਾਕ ਨੂੰ ਮੈਂ ਖੜਾਈ ਜਾਂਦੀ ਹਾਂ, ਹੁਣ ਭਾਈ ਇਹ ਤੁਰਨ ਲੱਗ ਗਿਆ, ਮੇਰੇ ਕੋਲੋਂ ਨਹੀਂ ਇੰਨਾ ਚਿਰ ਰਹਿੰਦਾ, ਫਿਰ ਤੂੰ ਤਾਂ ਇਹਦੀ ਗੌਰ ਰੱਖ ਸਕਦੀ ਐ।
ਹੁਣ ਮੈਨੂੰ ਕੀ
ਹੁਣ ਸਾਰਾ ਦਿਨ ਮੈਨੂੰ ਸੁੱਕ ਕੇ ਦਿੱਤਾ ਵੀ ਮੈਂ ਹੀ ਇਹਦੇ ਮਗਰ ਮਗਰ ਫਿਰਦੀ ਰਹਾਂ।
ਮੰਮੀ, ਤੁਸੀਂ ਮੈਨੂੰ ਇੱਕ ਵਾਰੀ ਕਹਿੰਦੇ ਵੀ ਮੁੰਡੇ ਨੂੰ ਇੱਥੋਂ ਫੜ ਕੇ ਲੈ ਜਾ।
ਤੂੰ ਐਂ ਦੱਸ, ਕਰਦੀ ਕੀ ਸੀ ਅੰਦਰ?
ਕੁਛ ਨਹੀਂ, ਮੈਂ ਤਾਂ ਪਈ ਸੀ ਕੰਮ ਕੁਮ ਨਿਬੇੜ ਕੇ ਹੀ।
ਤੈਨੂੰ ਇਹਦੀ ਫਿਕਰ ਹੈਗੀ ਕਿ ਨਹੀਂ?
ਫਿਕਰ ਹੈਗੀ, ਤਾਂ ਹੀ ਮੰਮੀ ਕੋਲ ਛੱਡ ਕੇ ਗਈ
ਮੇਰੀ ਗੱਲ ਸੁਣ ਪੁੱਤ, ਇੱਕ ਬੰਦਾ ਤਾਂ ਨਾ ਐਂ ਰੱਖ ਲੋ ਵੀ ਇਹਨੂੰ ਐਂ ਦੱਸਿਆ ਕਰੇ ਵੀ ਭਾਈ ਤੂੰ ਆਵਦੇ ਮੁੰਡੇ ਦੀ ਨਿਗਾਹ ਰੱਖ ਲੈ।
ਤੂੰ ਕੀ ਕਰਦੀ ਸੀ ਬਾਈ?
ਮੈਂ ਤਾਂ ਉਧਰ ਅੰਦਰ ਉਹ ਕਮਰਾ ਸਮਾਰਨ ਲੱਗ ਰਹੀ ਤੀ, ਰੇਹ ਸਪਰੇ ਜੀ ਵਾਲਾ।
ਹਾਂ।
ਉਹ ਥੈਲੇ ਜੇ ਗਾਹਾਂ ਕਰਕੇ ਧਰਨ ਲੱਗ ਰਹੀ ਤੀ।
ਨਾ ਤੇ ਸੋ ਸ਼ੀਸ਼ਿਆਂ ਸ਼ੂਸ਼ਿਆਂ ਜਿਹੜੀਆਂ ਬਾਹਰ ਡਿੱਗੀਆਂ ਪਈਆਂ ਨੇ, ਆਹ ਦਵਾਈ ਕਿੱਥੇ ਆ? ਚੱਕੀ ਆ, ਦੇਖੀ ਇਹ ਪਹਿਲਾਂ ਕਿਤੇ?
ਨਾ।
ਹੈ?
ਮੈਂ ਤਾਂ ਦੇਖੀ ਨਹੀਂ।
ਆ ਜਵਾਕ ਨੇ ਉੱਥੋਂ ਚੱਕੀ ਐ, ਉੱਥੇ ਕਿਵੇਂ ਆ ਗਈ ਇਹ?
ਉਹ ਤਾਂ ਖੋਲੀ ਨਹੀਂ ਕਿਸੇ ਨੇ ਕਮਰਾ।
ਮਾੜਾ ਮੋਟਾ ਨਾ ਧਿਆਨ ਰੱਖਿਆ ਕਰੋ, ਜਦੋਂ ਕੋਈ ਕੰਮ ਧੰਦਾ ਕਰਦੇ ਹੋ ਨਾ, ਆਸੇ ਪਾਸੇ ਨਿਗਾਹ ਮਾਰ ਲਿਆ ਕਰੋ ਮਾੜੀ ਮੋਟੀ ਵੀ ਕੋਈ ਚੀਜ਼ ਪਈ ਹੈ ਕਿ ਨਹੀਂ।
ਇੰਨਾ ਤਾਂ ਕੀ
ਜਵਾਕਾਂ ਵਾਲਾ ਘਰ ਹੈ ਇਹ, ਜਵਾਕ ਪੀ ਜਾਂਦਾ ਜੇ ਫੇਰ?
ਇਹ ਤਾਂ ਨਾਲੇ ਉੱਧਰ ਗਈ ਨਹੀਂ ਮੇਰੇ ਲਵੇ, ਮੈਂ ਤਾਂ ਅੰਦਰੋਂ ਬਾਹਰ ਲਾ ਰੱਖਿਆ ਸੀ ਇਸ ਗੱਲ ਦੀ ਮਾਰੀ।
ਗਲਤੀ ਹੋ ਗਈ ਜੇ, ਇਦੋਂ ਮੁੜ ਕੇ ਨਹੀਂ ਇਹਨੂੰ ਇੱਧਰ ਭੇਜਦੀ।
ਗਲਤੀ ਤੇਰੀ ਗਲਤੀ ਨੂੰ ਕੀ ਕਰਾਂਗੇ? ਜੇ ਜਵਾਕ ਇਹ ਦਵਾਈ ਪੀ ਜਾਂਦਾ ਜ਼ਹਿਰ ਵਾਲੀ, ਕਿਹਦੀ ਮਾਂ ਨੂੰ ਮਾਸੀ ਕਹਿੰਦੀ? ਬੇੜਾ ਇੱਥੋਂ ਨਾ ਮੁੜ ਕੇ।
ਮੰਮੀ, ਫਿਰ ਤੁਸੀਂ ਵੀ ਤਾਂ ਧਿਆਨ ਰੱਖ ਸਕਦੇ ਜੇ ਤੁਹਾਡੇ ਕੋਲ ਛੱਡ ਕੇ ਗਈ ਸੀ।
ਤੂੰ ਨਾ ਰੱਖੀਂ ਧਿਆਨ।
ਮੇਰੀ ਗੱਲ ਸੁਣ ਲੈ, ਬਾਹਲੀ ਬਕਵਾਸ ਨਾ ਕਰ। ਆ ਫੜ ਜਵਾਕ।
ਮੈਂ ਤੁਹਾਨੂੰ
ਜਿਵੇਂ ਤੈਨੂੰ ਕਹੀ ਜਾਂਦੇ ਆ, ਚੰਗੇ ਲਈ ਕਹਿੰਦੇ ਆ, ਕੋਈ ਤੇਰੇ ਮਾੜੇ ਲਈ ਨਹੀਂ ਕਹਿੰਦੇ, ਆ ਤੇਰੇ ਜਵਾਕ ਵਾਸਤੇ ਹੀ ਕਹਿੰਦੇ ਆ।
ਉਹ ਮੈਨੂੰ ਵੀ ਪਤਾ ਮੈਂ ਤੁਹਾਨੂੰ ਕੀ ਕਹੀ ਜਾਂਦੀ ਹਾਂ, ਪਹਿਲਾਂ ਮੇਰੇ ਕੋਲ ਹੀ ਸੀ, ਮੰਮੀ ਕੋਲ ਜਾਣਾ ਸੀਗਾ ਨੇ, ਮੈਂ ਮੰਮੀ ਕੋਲ ਛੱਡ ਗਈ।
ਮੇਰੀ ਗੱਲ ਸੁਣ ਪੁੱਤ, ਇਹ ਤਾਂ ਪੱਟ ਤੀ ਫੋਨ ਨੇ, ਸਾਰਾ ਦਿਨ 24 ਘੰਟੇ ਕੰਮ ਨੂੰ ਆ ਰੱਖ ਲਈ, ਲੈ ਕੇ ਫੋਨ ਤੇ ਟੁੱਚ ਟੁੱਚ ਕਰੀ ਜਾਊ, ਪਤਾ ਨਹੀਂ ਇਹਦੇ ਗਾਹਾਂ ਐਡੇ ਕਿੱਡੇ ਕੁ ਕਾਰੋਬਾਰ ਚੱਲਦੇ ਨੇ।
ਆ ਜਿਹੜਾ ਤੇਰਾ ਫੋਨ ਜਾਣਾ, ਜਿੰਨਾ ਚਿਰ ਜਵਾਕ ਤੁਰਿਆ ਫਿਰਦਾ ਓਨਾ ਚਿਰ ਤੇਰੇ ਹੱਥ ਦੇ ਵਿੱਚ ਦੇਖ ਲਿਆ ਤਾਂ ਮੇਥੋਂ ਬੁਰਾ ਕੋਈ ਨਹੀਂ।
ਹਾਂ,
ਮੈਂ ਸਿੱਧੀ ਜੀ ਗੱਲ ਆ, ਜੋ ਜਵਾਕ ਸੌਂ ਗਿਆ 10-15 ਮਿੰਟ ਜੇ ਚਲਾਉਣਾ ਤਾਂ ਚਲਾ ਲਿਆ, ਨਹੀਂ ਫਿਰ ਦੇਖ ਲੈ ਮਾਰੂ ਚਲਾ ਕੇ ਜਿਵੇਂ ਸ਼ੀਸ਼ੀ ਜੀ ਮਾਰੀ ਆ।
ਓਹੋ, ਮੈਂ ਤੁਹਾਨੂੰ ਪਤਾ ਹੀ ਕਿੰਨਾ ਕੁ ਫੋਨ ਚਲਾਉਣੀ ਆ ਨਾ, ਸਭ ਤੋਂ ਜ਼ਿਆਦਾ ਮੈਂ ਹੀ ਧਿਆਨ ਰੱਖਦੀ ਇਹਦਾ। ਮੈਂ 2 ਮਿੰਟ ਹੀ ਮੰਮੀ ਕੋਲ ਛੱਡ ਕੇ ਗਈ ਸੀ, ਉਹਦੀ ਉਰਾ ਪਰਾ ਹੋ ਗਿਆ।
ਤੁਸੀਂ ਜਦੋਂ ਕੰਮ ਧੰਦਾ ਕਰ ਲੈਣਾ ਨਾ ਆਪਦਾ, ਤੁਸੀਂ ਵੀ ਸਪੈਸ਼ਲ ਤੁਹਾਨੂੰ ਰੱਖਿਆ ਕਾਹਦੇ ਵਾਸਤੇ ਆ? ਜਵਾਕਾਂ ਦਾ ਧਿਆਨ ਤੁਸੀਂ ਰੱਖਣਾ, ਠੀਕ ਹੈ? ਤੇ ਜਿਹੜਾ ਆਹ ਆਪਣਾ ਖਾਣ ਪੀਣ ਜਿਹੜਾ ਹੁੰਦਾ, ਇਹ ਤਾਂ ਆਪੇ ਬਣਾ ਲੈਣਗੀਆਂ। ਜਦੋਂ ਇਹ ਖਾਣ ਪੀਣ ਕਰਦੀਆਂ ਹੁੰਦੀਆਂ, ਤੁਹਾਨੂੰ ਪਤਾ ਵੀ ਸਿਸਟਮ ਹੈ ਰਸੋਈ ਦੇ ਵਿੱਚ ਨੇ, ਉਦੋਂ ਜਵਾਕ ਨੂੰ ਤੁਸੀਂ ਫੜ ਕੇ ਰੱਖਣਾ।
ਠੀਕ ਆ, ਠੀਕ ਆ, ਕੋਈ ਗੱਲ
ਨਾਲੇ ਮੇਰੀ ਗੱਲ ਸੁਣ ਪੁੱਤ, ਝਾੜੂ ਪੋਚੇ ਨੂੰ ਕਿੰਨਾ ਕੁ ਚਿਰ ਲੱਗਦਾ ਹੈਗਾ? ਇਹ ਵੀ ਅੱਡ ਉੱਥੇ ਨਿਚਕਣੇ ਜੇ ਨਿਚਕੇ ਹੀ ਜਾਊ ਵੀ ਤੂੰ ਉਹਦਾ ਛੇਤੀ ਕੰਮ ਨਿਬੇੜ ਕੇ ਨਾ ਜਵਾਕ ਦਾ ਧਿਆਨ ਰੱਖ ਲਿਆ ਕਰ।
ਮੇਰੀ ਗੱਲ ਸੁਣ ਲਓ, ਜੇ ਕੰਮ ਹੁੰਦਾ ਠੀਕ ਹੈ, ਜੇ ਬਾਹਲਾ ਲੱਗਦਾ ਤਾਂ ਮੈਨੂੰ ਦੱਸ ਦਿਓ, ਅਸੀਂ ਕਿਸੇ ਹੋਰ ਨੂੰ ਪੁੱਛ ਲੈਂਦੇ ਹਾਂ।
ਨਹੀਂ ਨਹੀਂ, ਉਹ ਤਾਂ ਭੈਣ ਜੀ ਨੇ ਕਹਿਤਾ ਦੀ, ਕਹਿੰਦੀ ਉਹ ਕਮਰਾ ਸਮਾਰਨ ਵਾਲਾ ਹੈਗਾ, ਮੈਂ ਤਾਂ ਤਾਂ ਕਰਕੇ ਸਮਾਰਨ ਲੱਗ ਗਈ, ਨਹੀਂ ਤਾਂ ਮੈਂ ਇੱਥੇ ਬੈਠੀ ਰਹਿੰਦੀ ਮੁੰਡੇ ਲਵੇ, ਮੇਰਾ ਕਿਹੜਾ ਕੋਈ ਟੈਕਸ ਲੱਗਦਾ ਸੀ।
ਬੇਬੇ ਕੀ ਕਰਾਉਣਾ ਉਸ ਕਮਰੇ ਤੋਂ ਤੂੰ?
ਵੇ ਪੁੱਤ, ਉਹ ਕਮਰਾ ਆਪਾਂ ਕਦੇ ਖੋਲਿਆ ਨਹੀਂ ਜੈਖਾਨੇ ਦਾ, ਬਾਹਲੇ ਚਿਰ ਦਾ ਬੰਦ ਪਿਆ ਹੈਗਾ।
ਹਾਂ,
ਨਾਲੇ ਇਹ ਵੀ ਸਾਰਾ ਦਿਨ ਵਿਹਲੀ ਕੀ ਕਰਦੇ? ਮੈਂ ਕਿਹਾ ਭਾਈ ਮਹੀਨੇ 'ਚ ਇੱਕ ਵਾਰੀ ਤਾਂ ਉੱਧਰ ਵੀ ਸਫਾਈ ਕਰਿਆ ਕਰ।
ਕਿੰਨਾ ਟਾਈਮ ਹੋ ਗਿਆ ਉਹ ਕਮਰੇ ਨੂੰ ਖੋਲੇ ਨੂੰ? ਕੋਈ ਸੱਪ ਹੋਊਗਾ ਉਹਦੇ ਵਿੱਚ, ਸੱਪ ਜਾਊਗਾ, ਲੜ ਕੇ ਆਉਣਾ ਇਹ ਬਚਾਈ ਨੂੰ ਤੂੰ।
ਹਾਂ ਵੇ ਕਿਧਰੇ ਨਹੀਂ ਸੱਪ ਹੈਗਾ, ਫਿਰ ਹੁਣ ਐ ਘਰੇ ਤਾਂ ਸਫਾਈ ਰੱਖਣੀ ਹੁੰਦੀ ਹੈ।
ਰੱਖਣੀ ਹੁੰਦੀ ਹੈ, ਇੱਧਰ ਕੋਈ ਆਉਂਦਾ ਨਹੀਂ ਜਾਂਦਾ ਨਹੀਂ ਕੋਈ, ਕਿਸੇ ਦਿਹਾੜੀ ਨੂੰ ਲਾ ਕੇ ਕਰਵਾ ਲਾਏ ਕੰਮ, ਠੀਕ ਹੈ?
ਹਾਂ, ਇਹਨੂੰ ਪੈਸੇ ਕਾਹਦੇ ਦਿੰਨੇ ਆਪਾਂ?
ਚਲੋ ਮੇਰੀ ਗੱਲ ਕਿਉਂ ਕਚੀਰਾ ਕਰਿਆ ਤੁਸੀਂ?
ਧਿਆਨ ਰੱਖੀ ਜਵਾਕ ਦਾ, ਤੈਨੂੰ ਮੈਂ ਸਿੱਧੀ ਜੀ ਗੱਲ ਦੱਸਤੀ, ਲਾਸਟ ਵਾਰ ਨਹੀਂ ਹੈ ਤੈਨੂੰ ਅੱਜ ਦਾ ਜਵਾਕ।
ਬਸ ਏਦੂੰ ਮੁੜ ਕੇ ਮੈਂ ਕਿਸੇ ਨੂੰ ਫੜਾਉਂਦੀ ਨਹੀਂ ਹੈਗੀ ਜਵਾਕ, ਜੇ ਨਹੀਂ ਧਿਆਨ ਰੱਖਿਆ ਜਾਂਦਾ ਕਿਸੇ ਤੋਂ।
ਬਸ ਹਾਂ, ਤੂੰ ਕੱਲਾ ਜਵਾਕ ਦਾ ਹੀ ਕਰ ਲਿਆ ਕਰ, ਤੂੰ ਜਵਾਕ ਦਾ ਹੀ ਕਰ ਲਿਆ ਕਰ ਕੱਲਾ ਬਸ, ਠੀਕ ਹੈ?
ਹਾਂ, ਤਾਂ ਬੋਲਦੀ ਤੇ ਦੇਖ ਲੈ ਕਿਵੇਂ ਹੈ।
ਕੋਈ ਗੱਲ ਨੀ, ਮੈਨੂੰ ਵੀ ਫਿਕਰ ਆ ਮੇਰਾ ਵੀ, ਮੇਰੇ ਤੋਂ ਵੱਧ ਕੌਣ ਕਰ ਸਕਦਾ ਇਹਦਾ। ਮੈਂ ਤਾਂ 2 ਮਿੰਟ ਹੀ ਮੰਮੀ ਕੋਲ ਛੱਡ ਗਈ, 2 ਮਿੰਟ ਵੀ ਨਹੀਂ ਸਾਂਭਿਆ ਗਿਆ ਮੰਮੀ ਤੋਂ।
ਬਸ ਠੀਕ ਹੈ।
ਲੈ, ਹਜੇ ਹਜੇ ਦੇਖ ਲੈ ਕਿਵੇਂ ਗੱਲ ਪੈਂਦੀ ਹੈ।
ਪੁੱਤ ਏਦੂੰ ਮੁੜ ਕੇ ਇੱਧਰ ਨਹੀਂ ਆਉਣਾ, ਠੀਕ ਹੈ? ਆ ਜਾਓ।
ਹਾਂ, ਸ਼ਰਮ ਦਾ ਹੀ ਤੋੜਾ ਇਹਨਾਂ ਨੂੰ। ਜਾਣੀ ਕਰ ਲਾ ਪਾ ਲਾ ਕਿਸੇ ਕੰਮ ਨੂੰ ਹੱਥ, ਮੂੰਹ ਕੰਨੀ ਦੇਖਣ ਲੱਗ ਜੂਗੀ।
2 ਮਿੰਟ ਜੇ ਹੋਰ ਨਾ ਆਉਂਦਾ ਨਾ ਬੇਬੇ, 2 ਮਿੰਟ ਹੋਰ ਨਾ ਆਉਂਦਾ ਤਾਂ ਜਵਾਕ ਜਾਂ ਮੂੰਹ ਨੂੰ ਲਾ ਲੈਂਦਾ ਸ਼ੀਸ਼ੀ।
ਵੇ ਇਹ ਤਾਂ ਆਪਣੇ ਕੋਈ ਚੰਗੇ ਕਰਮ ਕੀਤੇ ਹੋਏ ਆ ਪੁੱਤ, ਜਿਹੜਾ ਤੂੰ ਉੱਤੇ ਆ ਗਿਆ। ਨਹੀਂ ਜਵਾਕ ਦਾ ਕੀ ਆ, ਹੁਣ ਤਾਂ ਢੱਕਣ ਖੋਲ ਕੇ ਜਵਾਕ ਨੂੰ ਤਾਂ ਐ ਵੀ ਕੋਈ ਖਾਣ ਚੀਜ਼ ਆਉਣ ਤਾਂ ਮੂੰਹ ਨੂੰ ਲਾ ਹੀ ਲੈਣੀ ਸੀ।
ਸਮਝ ਨਹੀਂ ਆਉਂਦੀ ਮੈਨੂੰ ਆਈ ਕਿੱਥੋਂ ਸ਼ੀਸ਼ੀ ਜੀ ਉੱਥੇ।
ਹਾਂ
ਤੂੰ ਵੀ ਧਿਆਨ ਰੱਖ ਲਿਆ ਕਰਨਾ ਬੇਬੇ, ਤੈਨੂੰ ਪਤਾ ਤਾਂ ਹੈ ਮਸਾਂ ਕਿਹੜੇ ਹਾਲਾਂ ਨਾਲ ਰੱਬ ਤੋਂ ਲਿਆ।
ਵੇ ਪੁੱਤ, ਮੇਰੀ ਗੱਲ ਸੁਣ ਲੈ, ਤੜਕੇ ਦਾ ਮੁੰਡਾ ਮੇਰੇ ਕੋਲ ਹੀ ਸੀ, ਮੇਰੀ ਜੈਬੜੀ 2 ਮਿੰਟ ਅੱਖ ਲੱਗ ਗਈ, ਉਹ ਕਿਤੇ ਜਵਾਕ ਮੰਜੇ ਤੇ ਉੱਤਰ ਗਿਆ।
ਆ ਤੇਰੀ ਅੱਖ ਲੱਗੀ ਮਾਰੂਗੀ, ਜਦੋਂ ਤੇਰੀ ਪਹਿਲਾਂ ਅੱਖ ਲੱਗੀ ਸੀ ਉਦੋਂ ਜਵਾਕ ਚੱਕਿਆ ਗਿਆ ਸੀ, ਅੱਜ ਅੱਖ ਲੱਗੀ ਸੀ ਆਹ ਫੇਰ ਚੰਦ ਚੜ ਗਿਆ ਸੀ।
ਮੇਰੀ ਗੱਲ ਸੁਣ ਲੈ, ਬਾਹਲਾ ਬੋਲੀ ਦਾ ਨਹੀਂ ਹੁੰਦਾ ਵੇ, ਜਿਹੜੀਆਂ ਇੰਨੀਆਂ ਇੰਨੀਆਂ ਦਵਾਈਆਂ ਖਾਂਦੀਆਂ ਉਹਦੇ ਚ ਨੀਂਦ ਹੁੰਦੀ ਹੈ। ਜੈ ਵੱਡਿਆ, ਦਵਾਈ ਖਾ ਕੇ ਤਾਂ ਮੈਨੂੰ ਭਾਈ ਨੀਂਦ ਆ ਜਾਂਦੀ ਹੈ, ਨਹੀਂ ਪਤਾ ਲੱਗਦਾ।
ਤੇ ਨੀਂਦ ਵਾਲੀ ਗੋਲੀ ਹੱਥ ਨੇ ਲੈ ਲਿਆ ਕਰ ਬੇਬੇ, ਜਿਹੜਾ ਟਾਈਮ ਆ ਸੌਣ ਦਾ।
ਹਾਂ ਹਾਂ, ਆਥਣੇ ਲੈ ਲਿਆ ਕਰ।
ਤੈਨੂੰ ਪਤਾ ਹੁਣ ਵੀ ਜਵਾਕ ਖੇਡ ਪੈ ਜਾਂਦਾਗਾ। ਹੁਣ ਦੇਖ ਲੈ ਐਡਾ ਵੱਡਾ ਘਰ ਆ, ਜੇ ਕਿਸੇ ਪਾਸੇ ਹੋਰ, ਠੀਕ ਹੈ, ਉਹ ਦੇਖ ਲੈ ਉਹ ਗੋਬਰ ਗੈਸ ਜੀ ਜੇ ਉਧਰਲੇ ਪਾਸੇ ਜਾ ਵੜਦਾ ਫੇਰ।
ਫਿਰ ਭਾਈ ਮੇਰੀ ਗੱਲ ਸੁਣ, ਇਹੀ ਰੋਬ ਆਪਦੀ ਤੀਵੀਂ ਤੇ ਰੱਖਿਆ ਕਰ, ਉਹਦਾ ਫਰਜ਼ ਬਣਦਾ ਹੈਗਾ, ਠੀਕ ਹੈ? ਮੈਂ ਤਾਂ ਆਪਣੀ ਮਰਜ਼ੀ ਦੇ ਮਾਲਕ ਹਾਂ, ਜਿੰਨਾ ਕੁ ਮੇਰੇ ਤੋਂ ਕੰਮ ਹੋਊ ਕਰ ਲੂ, ਜਵਾਕ ਸਾਂਭਾ ਨਾ ਸਾਂਭਾ, ਮੇਰੀ ਕੋਈ ਇਹ ਜ਼ਿੰਮੇਵਾਰੀ ਨਹੀਂ ਹੈਗੀ, ਜ਼ਿੰਮੇਵਾਰੀ ਤਾਂ ਉਹਦੀ ਬਣਦੀ ਹੈ।
ਹਾਂ।
ਲੱਗ ਹੀ ਜਾਂਦਾ ਪਤਾ ਜੇ ਲਾ ਲੈਂਦਾ ਮੂੰਹ ਨੂੰ ਸ਼ੀਸ਼ੀ ਜੀ, ਉਹ ਫਿਰ ਲੱਗ ਜਾਂਦਾ ਪਤਾ ਕਿਹਦੀ ਜ਼ਿੰਮੇਵਾਰੀ ਸੀ। ਫਿਰ ਤੂੰ ਵੀ ਇੱਥੇ ਉਹਨੇ ਹੀ ਮੂੰਹ ਟੱਡਣਾ ਸੀਗਾ।
ਬੇ ਚੱਲ ਚੰਗਾ, ਹੁਣ ਬਸ ਜਿਹੜੀ ਗਲਤੀ ਹੋ ਗਈ ਠੀਕ ਹੈ, ਹੁਣ ਅੱਗੇ ਤੋਂ ਉਹਨੂੰ ਕਹੇ ਵੀ ਭਾਈ ਗੌਰ ਰੱਖਿਆ ਕਰ।
ਮੈਂ ਤਾਂ ਕੀ ਕਹਿਣਾ ਹੁਣ, ਇਸ ਤੋਂ ਵੱਧ ਤਾਂ ਕੀ ਕਹਿ ਦਿਆਂ ਹੁਣ ਮੈਂ ਉਹਨੂੰ?
ਹਾਂ ਆਹੋ, ਉਹਦੇ ਮੂਹਰੇ ਤਾਂ ਕਹੀ ਨਹੀਂ ਸਕਦਾ ਨਾ ਕੁਛ ਤੂੰ, ਤਾਂ ਹੀ ਤਾਂ ਉਹ ਆਹ ਕੁਛ ਕਰਦੀ ਹੈਗੀ।
ਤੇ ਨਹੀਂ ਤੇ ਤੇਰੇ ਜੇ ਸੱਸਾਂ ਵਾਲੇ ਚਰਿੱਤਰ ਹੈ ਨਹੀਂ, ਕਰ ਲਿਆ ਕਰ ਥੋੜੇ ਬਹੁਤ।
ਹਾਂ, ਕਰ ਲਿਆ ਕਰ।
ਖਿੱਚ ਲਾ ਮਾੜੀ ਮੋਟੀ।
ਹਾਂ।
ਜੇ ਮੈਂ ਕਹਿਣਾਗਾ ਫਿਰ ਤਾਂ ਕੰਮ ਵੱਧ ਜਾਊਗਾ।
ਮੈਥੋਂ ਚਾਰ ਚੰਦੇ ਉੱਤੋਂ ਦੀ ਆ ਉਹ।
ਉੱਤੋਂ ਦੀ ਨਾਲ ਨਾ ਬੇਬੇ, ਮੇਰੇ ਨਾਲ ਦਿਮਾਗ ਨਾ ਖਰਾਬ ਕਰ, ਠੀਕ ਹੈ? ਪਹਿਲਾਂ ਇੱਕ ਮੈਂ ਸਤਿਆ ਆਇਆ ਨਾ ਉਧਰ ਮਨਿੰਦਰ ਦੇ ਬਾਪੂ ਦਾ ਕੁਛ ਬਣਦਾਗਾ, ਠੀਕ ਆ?
ਤੂੰ ਤਾਂ ਉਹਦਾ ਹੀ ਬਣਾਉਂਦਾ ਤੁਰਿਆ ਫਿਰਦਾ ਰਹਿ, ਉਹਦਾ ਪਤਾ ਨਹੀਂ ਕੀ ਗੱਡਾ ਖੜਾ ਹੈਗਾ ਉਹਦੇ ਕੰਮ ਨਾਲ ਤੇਰਾ। ਹਾਂ।
ਫਿਰ ਕੀ ਹੋ ਜਾਊਗਾ? ਮੈਨੂੰ ਵੀ ਪਤਾ ਤਾਂ ਲੱਗੇ ਵੀ ਕੀ ਸਿਸਟਮ ਹੈ ਕਿਵੇਂ ਨਹੀਂ, ਫਿਰ ਵੀ ਆਪਣੇ ਰਿਸ਼ਤੇਦਾਰ ਨੇ ਉਹ।
ਹਾਂ, ਰਿਸ਼ਤੇਦਾਰ ਨੇ ਇਹੋ ਜਿਹੇ ਇਹੋ ਜਿਹੇ ਰਿਸ਼ਤੇਦਾਰ ਨਾ ਭੱਠੀ ਚ ਪੈਣ ਜਿਹੜੇ ਥਾਂ ਥਾਂ ਬਦਨਾਮੀਆਂ ਕਰਾਉਣ।
ਹੈ ਕਲੰਕ ਤਾਂ ਆਪਣੇ ਆਪ ਤੇ ਲੱਗਦਾ। ਮੇਰਾ ਦਿਲ ਕਹਿੰਦਾ ਬੇਬੇ ਨਹੀਂ ਕੀਤਾ ਹੁਣ।
ਹਾਂ, ਤੇਰਾ ਤਾਂ ਦਿਲ ਕਹਿਣਾ ਹੀ ਸੀਗਾ।
ਹੋਰ ਕੀ ਹੈਗਾ?
ਹਾਂ।
ਸਿਆਪਾ ਖਾਨਾ। ਕਿੱਧਰ ਗਈ ਹੁਣ?
ਹਾਂ, ਬਹਿ ਗਈ ਉਹ ਅੰਦਰ ਜਾ ਕੇ ਏਸੀ ਚ, ਹੋਰ ਕਿੱਥੇ ਜਾਣਾ ਹੈਗਾ।
ਵਧੀਆ ਹਵਾ ਜੀ ਆਈ ਜਾਂਦੀ ਹੈ। ਚੱਲ ਕੰਮ ਧੰਦਾ ਤਾਂ ਨਿਬੜ ਗਿਆ, ਕੱਲਿਆਂ ਦੇ ਕਿਹੜੇ ਕੰਮ ਹੁੰਦੇ ਨੇ। ਦੋ ਰੋਟੀਆਂ ਪਕਾ ਲੀਆਂ, ਖਾ ਲੀਆਂ।
ਮੰਮੀ, ਆ ਗਈ ਮੈਂ।
ਆ ਕੀ ਗੱਲ, ਤੂੰ ਤਾਂ ਕਹਿੰਦੀ ਸੀ ਮੈਂ 10 ਦਿਨ ਲਾ ਕੇ ਆਊਂ, ਤੇ ਹੁਣ ਤੇਰਾ ਜੀ ਲੱਗਣੋਂ ਹਟ ਗਿਆ ਉੱਥੇ?
ਮੇਰਾ ਨਹੀਂ ਦਿਲ ਲੱਗਿਆ ਮੰਮੀ ਸੱਚੀ ਉੱਥੇ, ਮੈਂ ਤਾਂ ਆ ਗਈ ਘਰੇ ਵਾਪਸ।
ਤੇਰਾ ਤਾਂ ਇਹੀ ਪੰਗਾ ਹੈ, ਇੱਥੇ ਨਹੀਂ ਤੇਰਾ ਜੀ ਲੱਗਦਾ, ਉੱਥੇ ਨਹੀਂ ਜੀ ਲੱਗਦਾ, ਹੋਰ ਤੇਰਾ ਜੀ ਲੱਗੂ ਕਿੱਥੇ?
ਐਂ ਕਰੋ, ਤੁਸੀਂ ਗਲ 'ਚ ਗੁੱਠਾ ਦੇ ਕੇ ਨਾ ਮੈਨੂੰ ਮਾਰ ਦਿਓ, ਠੀਕ ਹੈ? ਫੇਰ ਤਾਂ ਵਧੀਆ ਗੱਲ ਹੈ, ਤੁਹਾਨੂੰ ਮੈਂ ਇੰਨਾ ਦੁਖੀ ਕਰਦੀ ਆ।
ਆਹੋ, ਬਸ ਆਹ ਕਹਿਣ ਗਿੱਜੀ ਐ, ਗੂਠਾ ਦੇ ਕੇ ਮਾਰ ਦੋ। ਮਾਰਨੀ ਹੁੰਦੀ ਤੈਨੂੰ ਜੰਮਦੀ ਨੂੰ ਮਾਰ ਦਿੰਦੀ।
ਵਧੀਆ ਹੁੰਦਾ ਜੇ ਜੰਮਦੀ ਨੂੰ ਮਾਰ ਦਿੰਦੇ, ਅੱਜ ਇੰਨਾ ਕੁਛ ਨਾ ਦੇਖਣਾ ਪੈਂਦਾ ਮੈਨੂੰ।
ਨਹੀਂ, ਤੈਨੂੰ ਤਾਂ ਮੈਂ ਵਧੀਆ ਕੀਤਾ ਸੀ ਤੇਰਾ ਤਾਂ, ਤੈਨੂੰ ਤਾਂ ਰਾਣੀ ਬਣਾਤੀ ਸੀ, ਆ ਤੇਰੇ ਲੱਛਣ ਨਹੀਂ ਰਹੇ ਉੱਥੇ ਬਸਣ ਵਾਲੇ।
ਨਾ ਲੱਛਣਾਂ ਨੂੰ ਮੈਂ ਕੀ ਕਰਤਾ? ਮੈਂ ਤਾਂ ਚੰਗਾ ਕੰਮ ਹੀ ਕਰਨ ਲੱਗੀ ਸੀ। ਹੁਣ ਮੈਨੂੰ ਕੀ ਪਤਾ ਜ਼ਹਿਰ ਪਾਉਂਦੇ ਨੂੰ ਉਹਨੇ ਕਿੱਥੋਂ ਦੇਖ ਲਿਆ ਮੈਨੂੰ।
ਨਾ ਤੈਨੂੰ ਕਿਹਨੇ ਕਿਹਾ ਸੀ ਵੀ ਐਡੀ ਛੇਤੀ ਉਹਨਾਂ ਨੂੰ ਜ਼ਹਿਰ ਪਾ, ਹੈ?
ਚੰਗਾ ਭਲਾ ਪਤਾ ਮੰਮੀ, ਮੈਂ ਵਾਰ-ਵਾਰ ਦੱਸਦੀ ਚੰਗੀ ਲੱਗਦੀ ਆ? ਰਾਜਪਾਲ ਨੇ ਮੈਨੂੰ ਦਵਾਈ ਲਿਆ ਕੇ ਦਿੱਤੀ ਸੀ ਤੇ ਮੈਂ ਪਾਤੀ।
ਆਹੋ, ਉਹ ਤਾਂ ਮੈਨੂੰ ਪਤਾ ਤੂੰ ਦੱਸ ਹੀ ਦਿੱਤਾ ਵੀ ਉਹਨੇ ਕਿਹਾ ਸੀ, ਪਰ ਮੈਂ ਤਾਂ ਤੈਨੂੰ ਕਹਿਨੀ ਐ ਵੀ ਤੈਨੂੰ ਲੋੜ ਕੀ ਸੀ?
ਉਹੀ ਕੰਮ ਕਰਦਾ ਸੀ।
ਜੇ ਤੂੰ ਆਹ ਕੰਮ ਕੀਤਾ, ਤੈਨੂੰ ਅਗਲੇ ਨੇ ਕੱਢੀ, ਉਹ ਮਨਿੰਦਰ ਨੂੰ ਵਧੀਆ ਕੱਢਤੀ ਸੀ, ਉਹ ਦੁਬਾਰਾ ਆ ਕੇ ਰਾਣੀ ਬਣ ਗਈ, ਬਹਿ ਗਈ ਚੌੜੀ ਹੋ ਕੇ ਕੋਠੀ 'ਚ।
ਤੇ ਫਿਰ ਕਿੰਨਾ ਕੁ ਦਿਨ ਆਹੀ ਕੁਛ ਚੱਲੂਗਾ? ਕਦੇ ਨਾ ਕਦੇ ਮਨਿੰਦਰ ਤਾਂ ਇਹੋ ਜਿਹੀ ਗਲਤੀ ਕਰ ਹੀ ਦਊਗੀ ਤੇ ਘਰੋਂ ਬਾਹਰ ਫੇਰ ਨਿਕਲ ਜੂ ਉਹ।
ਤੈਨੂੰ ਪੱਕਾ ਵਿਸ਼ਵਾਸ ਹੈ ਵੀ ਉਹ ਗਲਤੀ ਕਰੂਗੀ ਤੇ ਉਹ ਘਰੋਂ ਕੱਢਣਗੇ ਦੁਬਾਰਾ?
ਕੁਛ ਨਹੀਂ ਕਹਿ ਸਕਦੀ ਮੈਂ ਇਸ ਬਾਰੇ। ਹੁਣ ਤੁਸੀਂ ਮੇਰੇ ਬਾਰੇ ਸੋਚਿਆ ਅੱਗੇ ਕੀ ਕਰਨਾ ਹੈ? 2 ਦਿਨ ਹੋ ਗਏ, ਕੋਈ ਸਕੀਮ ਲਾਈ ਹੈ ਤੁਸੀਂ? ਬੈਠੇ ਉਰੇ ਗੱਲਾਂ ਹੀ ਮਾਰੀ ਜਾਂਦੇ ਹੋ ਤੁਸੀਂ। ਹਜੇ ਮੈਨੂੰ ਕਹਿੰਦੇ ਤੂੰ ਗਲਤੀ ਕਰਤੀ, ਤੇ ਮੇਰੀ ਗਲਤੀ ਨੂੰ ਸੁਧਾਰਨਾ ਵੀ ਤਾਂ ਤੁਹਾਡੇ ਹੱਥ 'ਚ ਹੀ ਹੈ।
ਨਹੀਂ, ਤੈਥੋਂ ਤਾਂ ਸਕੀਮ ਨਹੀਂ ਲੱਗੀ, ਅਸੀਂ ਤਾਂ ਸਕੀਮ ਲਾ ਹੀ ਲਈ ਕੋਈ।
ਇਹੋ ਜਿਹੀ ਕਿਹੜੀ ਸਕੀਮ ਲਾਤੀ ਤੁਸੀਂ ਜਿਹੜਾ ਮੇਰਾ ਦਿਮਾਗ ਨਹੀਂ ਚੱਲਿਆ, ਤੁਹਾਡਾ ਵੱਧ ਚੱਲ ਗਿਆ?
ਆਹੋ, ਮੇਰਾ ਤੇ ਰਾਜਪਾਲ ਦਾ ਦਿਮਾਗ ਕੰਮ ਕਰ ਗਿਆ। ਅਸੀਂ ਕੋਈ ਇਹੋ ਜਿਹੀ ਸਕੀਮ ਲਾਈ ਹੈ, ਮੌਕਾ ਆਉਣ ਤੇ ਹੀ ਦੱਸਾਂਗੇ ਤੈਨੂੰ।
ਲੈ, ਮੌਕਾ ਆਉਣ ਤੇ ਦੱਸੋਗੇ? ਮੈਨੂੰ ਦੱਸੋ ਕੀ ਗੱਲ ਹੈ। ਇਹੋ ਜਿਹੀ ਕੋਈ ਪੁੱਠੀ ਸਿੱਧੀ ਹਰਕਤ ਨਾ ਕਰ ਦਿਓ ਵੀ ਮੇਰਾ ਘਰ ਪਹਿਲੇ ਤਾਂ ਤਬਾਹ ਹੋਇਆ ਪਿਆ, ਹੋਰ ਕਰ ਦਿਓ ਤੁਸੀਂ।
ਨਹੀਂ, ਤੇਰਾ ਤਬਾਹ ਨਹੀਂ ਹੋਣ ਦਿੰਦੇ ਘਰ, ਤੈਨੂੰ ਤਾਂ ਉੱਥੇ ਬਸਾਵਾਂਗੇ। ਤੂੰ ਦੇਖੀ ਤਾਂ ਜਾਈ ਅੱਗੇ ਅੱਗੇ ਹੁੰਦਾ ਕੀ ਹੈ।
ਤੂੰ ਮੈਨੂੰ ਮਾਂ ਦੱਸ ਵੀ ਦੇ ਵੀ ਕਿਹੜੀ ਸਕੀਮ ਲਾਈ ਹੈ, ਕੀ ਗੱਲਬਾਤ ਹੈ।
ਨਹੀਂ ਕੋਈ ਨਾ, ਠੰਡਾ ਕਰਕੇ ਖਾ, ਤੱਤਾ ਕਿਉਂ ਲੱਗਦੀ ਐ? ਮੂੰਹ ਮੱਚ ਜੂਗਾ।
ਕੋਈ ਗੱਲ ਨਹੀਂ ਮਾਂ, ਜੇ ਮੇਰਾ ਮੂੰਹ ਮੱਚਦਾ ਨਾ ਤਾਂ ਮੱਚਣ ਦੇ। ਤੂੰ ਮੈਨੂੰ ਗੱਲ ਦੱਸ, ਗੱਲ ਕੀ ਹੈ? ਜਦੋਂ ਮੈਂ ਤੈਨੂੰ ਸਾਰੀ ਗੱਲ ਦੱਸਦੀ ਆ, ਤੂੰ ਮੇਰੀ ਮਾਂ ਹੋ ਕੇ ਮੈਥੋਂ ਗੱਲਾਂ ਲੁਕਾਉਣ ਲੱਗ ਗਈ। ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਉਂਦੀ, ਉੱਤੋਂ ਤੂੰ ਗੱਲ ਲੁਕੋਈ ਜਾਂਦੀ ਆ।
ਨਹੀਂ ਲੈ, ਕੋਈ ਗੱਲ ਨਹੀਂ, ਜੇ ਤੈਨੂੰ ਇੰਨੀ ਕਾਹਲੀ ਐ ਤਾਂ ਮਿਲਵਾਈ ਦੇਵਾਂਗੇ ਉਹਦੇ ਨਾਲ। ਨਾਲੇ ਤੂੰ ਦੇਖੀ ਤਾਂ ਜਾਈ, ਵਾਰਸ ਦਾ ਤਾਂ ਕੰਡਾ ਨਿਕਲ ਜੂ, ਹੌਲੀ ਹੌਲੀ ਉਹਨਾਂ ਨੂੰ ਵੀ ਚੱਕ ਦਾਂਗੇ। ਇੱਕ ਦਿਨ ਤੂੰ ਹੀ ਰਾਣੀ ਹੋਵੇਂਗੀ ਉਸ ਘਰ ਦੀ।
ਕਮਾਲ ਦੀ ਗੱਲ ਹੈ ਮਾਂ, ਤੂੰ ਬਿਨਾਂ ਦੱਸੇ ਸਕੀਮ ਵੀ ਲਾ ਲਈ ਤੇ ਮੈਨੂੰ ਹੁਣ ਕੋਈ ਗੱਲ ਵੀ ਨਹੀਂ ਦੱਸ ਰਹੀ। ਇਹੋ ਜਿਹੀ ਕਿਹਦੇ ਨਾਲ ਮਿਲਾਏਂਗੀ ਤੂੰ ਜਿਹੜਾ ਇਹ ਸਾਰਾ ਕੰਮ ਮਿੰਟਾਂ 'ਚ ਕਰ ਦੂਗਾ? ਮੇਰਾ ਤਾਂ ਕੰਮ ਹੀ ਬੜਾ ਆਸਾਨ ਹੋ ਗਿਆ ਮੰਮੀ।
ਮਿੰਟਾਂ 'ਚ ਹੀ ਹੋ ਜੂ ਪੁੱਤ, ਤੈਨੂੰ ਮਿਲ ਕੇ ਪਤਾ ਲੱਗ ਜੂ ਸਾਰਾ ਕੁਝ।
ਚੱਲ ਕੋਈ ਨਾ ਮੰਮੀ, ਜਿੱਥੇ ਮੈਂ ਇੰਨਾ ਕੁ ਸਬਰ ਕਰ ਲਿਆ, ਉੱਥੇ ਮੈਂ ਹੋਰ ਸਬਰ ਕਰ ਲੈਂਦੀ ਹਾਂ।
ਠੀਕ ਹੈ ਪੁੱਤ।
ਚੱਲ ਮੈਂ ਆਰਾਮ ਕਰਾਂ ਜਾ ਕੇ, ਪਾਣੀ ਪੂਣੀ ਪੀਵਾਂ।
ਕਰ ਲੈ ਆਰਾਮ। ਤੇ ਚਾਹ ਪੀਣੀ ਹੈ ਤੇ ਪੁੱਤ ਬਣਾ ਦਾਨੀ ਆ ਮੈਂ।
ਨਹੀਂ ਨਹੀਂ, ਕੋਈ ਨਾ ਮਾਂ, ਮੈਂ ਬਣਾ ਦਿੰਨੀ ਆ ਚਾਹ।
ਦੇਖੀ ਤਾਂ ਜਾਈ ਕੀ ਸਕੀਮ ਲਾਈ ਅਸੀਂ, ਤੇ ਇਹਨਾਂ ਨੂੰ ਤਾਂ ਸਾਰੇ ਟੱਬਰ ਨੂੰ ਕਰ ਦੂ ਰਸਤੇ 'ਚ ਪਰਾਂ। ਬਸ ਜ਼ਮੀਨ ਤੇ ਤੇ ਘਰ-ਬਾਰ ਤੇ ਮੇਰੀ ਧੀ ਦਾ ਰਾਜ ਹੋ ਜੂ ਬੁਲਬੁਲ ਦਾ।